ਇਹ ਨਹੀਂ ਸੀ ਪਤਾ ਭਈ ਇਹ ਇਕੱਲੇ ਨਹੀਂ ਜਾਣਾ, ਮੈਨੂੰ ਛੱਡ ਜਾਣਾ। ਸਾਨੂੰ ਇੰਨਾ ਸੀ ਭਈ ਅਸੀਂ ਵੀ ਉਹਦੇ ਨਾਲ ਹੀ ਜਾਣਾ, ਆਹ ਸੀਗਾ ਸਾਨੂੰ। ਹਾਂ, ਭਈ ਸਾਡਾ ਇਕੱਠਾ ਹੀ। ਸਾਨੂੰ ਕਈ ਵਾਰੀ ਕਿਹਾ ਸਟੇਜ ਤੇ ਜਾਣ ਤੋਂ ਪਹਿਲਾਂ ਕਈਆਂ ਬੰਦਿਆਂ ਨਾ, ਇਹ ਨਹੀਂ ਸੀ ਸਾਨੂੰ ਪਤਾ ਵੀ ਕੌਣ ਹੁੰਦਾ, ਭਾਵੇਂ ਆਮ ਬੰਦਾ ਹੀ ਉਹ ਮੁੱਛਾਂ ਨੂੰ ਬੜਾ ਦੇ ਕੇ ਕਹਿਣਾ ਅੱਜ ਤੁਹਾਡੀ ਸਾਲਿਓ ਗੱਡੀ ਨੂੰ ਅੱਗ ਲਾਣੀ ਆ, ਹਾਂਜੀ, ਅੱਜ ਤੁਹਾਨੂੰ ਐਂ ਕਰਨੀ ਆ। ਉਹ ਸਟੇਜ ਤੇ ਅਸੀਂ ਜਿਸ ਵੇਲੇ ਜਾਂਦੇ ਸੀ ਨਾ, ਰੱਬ ਵੱਲੋਂ ਅਸੀਂ ਭੁੱਲ ਜਾਂਦੇ ਸੀ। ਮਰਨ ਮਰਾਨ ਦਾ ਸਾਨੂੰ ਉਹਦੇ ਡਰ ਨਹੀਂ ਸੀ ਹੁੰਦਾ। ਸਟੇਜ ਤੋਂ ਬਾਅਦ ਫਿਰ ਜਦ ਅਸੀਂ ਨਾ ਤੁਰਦੇ ਸੀ, ਫਿਰ ਸਾਨੂੰ ਡਰ ਪੈਦਾ ਹੁੰਦਾ ਸੀ।
ਚਮਕੀਲੇ ਦੇ ਆਖਰੀ ਵੇਲੇ ਉਸ ਵੇਲੇ ਕਿਸ ਤਰ੍ਹਾਂ ਦਾ ਦੌਰ ਸੀ, ਕਿਸ ਤਰ੍ਹਾਂ ਦਾ ਮਾਹੌਲ ਸੀ, ਚਮਕੀਲੇ ਦੇ ਸਾਥੀ ਰਹੇ ਸੱਤਾ ਸਤਨੌਰ ਢੋਲਕ ਮਾਸਟਰ ਡਿਟੇਲ ਦੇ ਵਿੱਚ ਦੱਸਦੇ ਨੇ ਆਖਰ ਆਖਰੀ ਵੇਲੇ ਕੀ ਕੁਝ ਵਾਪਰਿਆ। ਤੇ ਹਾਂ, ਸਭ ਤੋਂ ਵੱਡੀ ਗੱਲ, ਸਭ ਤੋਂ ਵੱਡਾ ਸਵਾਲ ਇਹੋ ਹੈ ਕਿ ਚਮਕੀਲਾ ਆਪਣੀ ਗਾਇਕੀ ਤੋਂ, ਉਸ ਮਾਹੌਲ ਤੋਂ ਕਿਉਂ ਨਹੀਂ ਦੌੜਿਆ?
ਮੈਂ ਸਾਹਿਬ ਜੀ ਇਹ ਚਾਰ ਸਾਲ ਰਿਹਾ ਉਹਨਾਂ ਦੇ ਨਾਲ, ਮੈਂ ਚਾਰ ਸਾਲ ਪੂਰੇ।
ਠੀਕ ਹੈ।
ਹਾਂਜੀ, ਤੇ ਉਸ ਤੋਂ ਬਾਅਦ ਫਿਰ ਅਠਾਸੀ ਦੇ ਵਿੱਚ ਮਾੜਾ ਵਕਤ ਆਇਆ ਵੀ ਮੈਂ ਮੇਰੀ ਇਹ ਜਾਨ ਬਚ ਗਈ ਆ, ਉਹ ਸਿਰਫ ਇਸ ਕਰਕੇ ਵੀ ਚਮਕੀਲਾ ਜੀ ਦੀ ਜਾਨ ਬਚ ਗਈ।
ਅੱਛਾ,
ਜੇ ਮੈਂ ਸ਼ਾਇਦ ਮਰ ਜਾਂਦਾ ਨਾਲ ਹੀ ਤਾਂ ਚਮਕੀਲਾ ਜੀ ਬਾਰੇ ਕਿਸੇ ਨੂੰ ਨਹੀਂ ਇੰਨਾ ਪਤਾ ਸੀ ਜਿੰਨਾ ਮੈਨੂੰ ਪਤਾ ਸੀ।
ਜਿੰਨਾ ਤੁਹਾਨੂੰ ਪਤਾ ਹੈ।
ਹਾਂਜੀ, ਤੇ ਮੈਂ ਜਦ ਵੀ ਕਦੇ ਗੱਲ ਹੋਣੀ ਚਮਕੀਲਾ ਜੀ ਨੂੰ ਕਹਿਣਾ ਵੀ ਮਹਾਰਾਜ ਲੋਈ ਲੋਈ ਘਰ ਨੂੰ ਚੱਲਦੇ ਆ, ਵੀ ਸਾਨੂੰ ਖਤਰਾ ਹੀ ਆ ਕਿ ਨੇ ਮਾਰ ਦੇਣਾ। ਉਹਨੇ ਮੈਨੂੰ ਜ਼ੁਬਾਨ ਚੋਂ ਵੀ ਕਈ ਵਾਰੀ ਕਿਹਾ ਵੀ ਸੱਤੇ ਤੈਨੂੰ ਕੁਛ ਨਹੀਂ ਹੋਣਾ, ਤੈਨੂੰ ਕੁਛ ਨਹੀਂ ਹੋਣਾ। ਕਈ ਵਾਰੀ ਉਹਨੇ ਕਹਿਣਾ ਤੂੰ ਕਿਉਂ ਡਰਦਾ ਰਹਿਣਾ। ਹਾਂਜੀ, ਉਹੀ ਉਹਨਾਂ ਦੀ ਗੱਲ ਹੋਈ ਉਦਣ ਮੈਂ ਗਿਆ ਨਹੀਂ, ਮੇਰਾ ਭਰਾ ਵੀ ਨਾਲ ਸੀਗਾ। ਹਾਂਜੀ, ਉਹ ਐਸੀ ਘੜੀ ਮਾੜੀ ਆਈ। ਹਾਂਜੀ, ਤੇ ਉਹ ਗੋਲੀ ਉਹਦੇ ਵੀ ਲੱਗੀ ਭਰਾ ਦੇ, ਮੇਰੇ ਦੋ ਭਰਾ ਸੀਗੇ। ਹਾਂਜੀ, ਤੇ ਬਾਕੀ ਉਹ ਜਿਹੜਾ ਬੰਦਾ ਬਾਦਸ਼ਾਹ ਬੰਦਾ ਸੀ। ਹਾਂਜੀ
ਤੁਹਾਡਾ ਜਿਹੜਾ ਭਰਾ ਸੀ ਸਕਾ, ਉਹ ਉਸ ਟਾਈਮ ਚਮਕੀਲੇ ਦੇ ਨਾਲ ਸੀ ਜਦੋਂ ਗੋਲੀ ਵੱਜੀ ਹੈ?
ਹਾਂਜੀ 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 ਨਾ ਗੋਲੀ ਵੱਜੀ ਜੀ ਉਹਦੇ ਪਹਿਲਾਂ।
ਤੁਹਾਡੇ ਭਰਾ ਦੇ ਗੋਲੀ ਵੱਜੀ ਹੈ। ਕਿੰਨੇ ਜਾਣੇ ਸਨ ਚਮਕੀਲਾ ਜਦੋਂ ਉੱਥੇ ਪਹੁੰਚੇ ਨੇ, ਜਦੋਂ ਉਹਨਾਂ ਨੂੰ ਗੋਲੀਆਂ ਵੱਜੀਆਂ ਨੇ, ਅਮਰਜੋਤ ਨੂੰ, ਚਮਕੀਲੇ ਨੂੰ, ਨਾਲ ਸਾਜੀ ਬਾਜੀ ਕਿੰਨੇ ਹਨ ਜਿਨ੍ਹਾਂ ਦੇ ਗੋਲੀਆਂ ਵੱਜੀਆਂ ਨੇ ਤੇ ਕਿੰਨਿਆਂ ਦੀ ਮੌਤ ਹੋਈ ਸੀ?
ਹਾਂਜੀ, ਚਾਰ ਚਾਰ ਜਣੇ ਸੀਗੇ ਜੀ, ਦੋ, ਇੱਕ ਮੁੰਡਾ ਬਲਬੀਰ ਸੀਗਾ ਜੀ ਦੇਬੂ, ਹਾਂਜੀ, ਉਹਦੀ ਮੌਤ ਹੋ ਗਈ ਨਾਲ, ਤੇ ਆਪਣੇ ਚਮਕੀਲਾ ਜੀ, ਭੈਣ ਜੀ ਅਮਰਜੋਤ ਜੀ ਤੇ ਇੱਕ ਗਿੱਲ ਸਾਡਾ ਸਟੇਜ ਸੈਕਟਰੀ ਹੁੰਦਾ ਸੀ ਪੇਟੀ ਮਾਸਟਰ, ਉਹ ਵੀ ਨਾਲ ਹੀ, ਚਾਰ ਜਣੇ ਉਦਣ ਸ਼ਹੀਦੀ ਪਾ ਗਏ ਸੀ।
ਤੇ ਤੁਹਾਡਾ ਭਰਾ ਦੇ ਜਦੋਂ ਗੋਲੀ ਵੱਜੀ ਉਹ ਬਚ ਗਏ ਉੱਥੇ?
ਹਾਂਜੀ, ਉਹ ਬਚ ਗਿਆ ਸੀਗਾ ਜੀ, ਉਹਦੇ ਬਾਅਦ ਚ ਗੋਲੀ ਲੱਗੀ ਸੀ ਤੇ ਫਿਰ ਉਹ ਭੱਜ ਕੇ ਓਹਲੇ ਹੋ ਗਿਆ, ਕਣਕ ਦੇ ਵਿੱਚ ਵੜ ਗਿਆ ਸੀ।
ਤੁਹਾਡੇ ਭਰਾ ਨੇ ਕਿਵੇਂ ਦੱਸਿਆ ਉਹ ਵਾਕਿਆ ਕਿਵੇਂ ਹੋਇਆ ਸੀ ਵੀ ਜਦੋਂ ਉੱਥੇ ਗੱਡੀ ਪਹੁੰਚੀ ਚਮਕੀਲੇ ਦੀ?
ਹਾਂਜੀ, ਉਹ ਫਿਰ ਜਿਸ ਵੇਲੇ ਗੱਡੀ ਪਹੁੰਚੀ ਆ, ਉਹ ਢੋਲਕ ਕੱਢਣ ਲੱਗਾ ਡਿੱਗੀ ਦੇ ਵਿੱਚੋਂ ਆਪਣੀ।
ਅੱਛਾ।
ਹਾਂਜੀ, ਉਹ ਪਹਿਲਾਂ ਹੀ ਸਾਈਡ ਤੇ ਖੜੇ ਸੀਗੇ, ਉਹਨੇ ਉਹਦੇ ਗੋਲੀ ਮਾਰੀ ਢਿੱਡ 'ਚ, ਢਿੱਡ 'ਚ ਗੋਲੀ ਮਾਰੀ ਤੇ ਇਹ ਢੋਲਕ ਲੱਗਾ ਚੱਕਣ, ਮੂਧਾ ਹੋ ਗਿਆ ਏਦਾਂ ਐ ਡਿੱਗੀ 'ਚੋਂ।
ਅੱਛਾ।
ਇਹਦੇ ਕੱਪੜਿਆਂ ਦੇ ਵਿੱਚ ਦੀ ਲੰਘ ਕੇ, ਤਿੰਨ ਕੱਪੜੇ ਪਾਏ ਸੀ ਉਹਨਾਂ ਦੇ ਵਿੱਚ ਦੀ ਲੰਘ ਕੇ ਆ ਬਾਂਹ ਦੀ ਛੱਲੀ ਦੇ ਵਿੱਚ ਲੰਘ ਗਈ ਗੋਲੀ ਤੇ ਜਾਣੀ ਬਚਾਅ ਹੋ ਗਿਆ।
ਅੱਛਾ,
ਉੱਥੋਂ ਇਹ ਭੱਜ ਲਿਆ, ਭੱਜ ਕੇ ਕਣਕ 'ਚ ਵੜ ਗਿਆ।
ਠੀਕ ਹੈ।
ਕਣਕ 'ਚ ਬਹਿ ਕੇ ਕਹਿੰਦਾ ਮੈਂ ਦੇਖਦਾ ਸੀ ਵੀ ਇਹ ਕੀ ਹੋ ਗਿਆ। ਹਾਂਜੀ, ਤੇ ਉਹਨੇ ਬਸ ਜਿੱਦਾਂ ਜਿੱਦਾਂ ਚਮਕੀਲਾ ਜੀ ਬਾਹਰ ਨਿਕਲੇ, ਉਹਨੇ ਮਾਰ ਦਿੱਤੇ ਕੱਲੇ ਕੱਲੇ, ਅਮਰਜੋਤ ਵੀ, ਗਿੱਲ ਵੀ, ਤੇ ਬਸ।
ਇਹਨੂੰ ਭੱਜੇ ਜਾਂਦੇ ਨੇ ਤੁਹਾਡੇ ਭਰਾ ਨੂੰ ਕੋਈ ਉਹਨਾਂ ਨੇ ਪਿੱਛੋਂ ਦਬਕਾ ਮਾਰਿਆ ਜਾਂ ਭੱਜਦੇ ਨੂੰ ਜਾਂ ਕੁਝ ਕਿਹਾ ਸੀ?
ਨਹੀਂ ਨਹੀਂ, ਇਹਨੇ ਇਹਨੂੰ ਕੁਛ ਨਹੀਂ ਸੀ ਕਿਹਾ ਕਹਿੰਦਾ।
ਮਤਲਬ ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ।
ਹਾਂਜੀ ਹਾਂਜੀ, ਇਹ ਨਿਕਲ ਗਿਆ ਭੀੜ ਚੋਂ, ਉਹਨਾਂ ਦਾ ਧਿਆਨ ਫਿਰ ਉਧਰ ਨੂੰ ਹੋ ਗਿਆ, ਚਮਕੀਲਾ ਜੀ ਵੱਲ ਨੂੰ, ਉਹਨਾਂ ਵੱਲ ਨੂੰ ਧਿਆਨ ਹੋ ਗਿਆ। ਫਿਰ ਉਧਰ ਫਿਰ ਕਿਸੇ ਬੰਦੇ ਨੇ ਇਹਨਾਂ ਨੂੰ ਨਾਲ ਦੇਣ ਕਿਹਾ ਵੀ ਹੁਣ ਕਰ ਗੋਲੀ ਚਲਾਉਂਗਾ, ਮਾਰ ਦੇ ਬ੍ਰੈਸਟ, ਹੁਣ ਕੀ ਦੇਖੀ ਜਾਨਾ। ਹਾਂਜੀ, ਫਿਰ ਹੁਣ ਇਹਨਾਂ ਦੇ ਬ੍ਰੈਸਟ ਮਾਰੇ ਤੇ ਬਸ ਉੱਥੇ ਹੀ ਆਪਣੇ ਸਰੀਰ ਛੱਡ ਗਏ।
ਸੱਤਾ ਜੀ, ਜੇ ਕਹਿ ਲਈਏ, ਮੰਨ ਲਈਏ ਇਸ ਗੱਲ ਨੂੰ ਇਹ ਸਹੀ ਹੈ, ਜਿਹੜੇ ਆਖਰੀ ਜਦੋਂ ਸਿਖਰ ਤੇ ਗਾਇਕੀ ਸੀ, ਮਤਲਬ ਜਦੋਂ ਚਮਕੀਲੇ ਦਾ ਨਾਮ ਸੁਣਦੇ ਕਹਿ ਲਈਏ ਵੱਡੇ ਵੱਡੇ ਸਿੰਗਰ ਤੋਂ ਖੂੰਜੇ ਲੱਗ ਗਏ ਹਨ, ਉਸ ਟਾਈਮ ਉਹਨਾਂ ਨੇ ਆਪਣਾ ਕੰਮਕਾਜ ਹੀ ਰੋਕ ਲਿਆ ਸੀ।
ਹਾਂਜੀ ਜੀ ਜੀ।
ਉਹ ਸਿਰੇ ਸਿਖਰ ਵਾਲੇ ਚਾਰ ਸਾਲ ਤੁਸੀਂ ਉਹਦੇ ਨਾਲ ਰਹੇ ਹੋ।
ਜੀ ਜੀ।
ਜਿਹੜਾ ਉਹਨਾਂ ਦਾ ਪਹਿਰਾਵਾ ਸੀ, ਉਹ ਸੁਣਿਆ ਇੱਕ ਇੱਕ ਦਿਨ ਦੇ ਵਿੱਚ ਕਈ ਅਖਾੜੇ ਲਾਉਂਦੇ ਹਨ ਬੜੀ ਦੂਰ ਦੂਰ, ਇਹ ਗੱਲ ਸੱਚ ਹੈ?
ਨਹੀਂ ਜੀ, ਮੈਂ ਤੁਹਾਨੂੰ ਮੈਂ ਤੁਹਾਨੂੰ ਦੱਸ ਦਿੰਦਾ ਜੀ, ਅਸੀਂ ਕਿਤੇ ਹੀ ਸਾਡੇ ਜਿਹੜੇ ਪ੍ਰੋਗਰਾਮ ਹੁੰਦੇ ਸੀ ਬਹੁਤ ਦੂਰ ਦੂਰ ਤੱਕ ਹੁੰਦੇ ਸੀ, ਗੰਗਾ ਨਗਰ, ਸੂਰਤਗੜ੍ਹ, ਇੱਧਰ ਬਟਾਲਾ ਜੀ, ਹੋਰ ਵੀ ਕਈ ਇੱਧਰ ਦਿੱਲੀ ਤੱਕ ਵੀ ਸਾਡੇ ਅਖਾੜੇ ਹੁੰਦੇ ਸੀ। ਅਸੀਂ ਪ੍ਰੋਗਰਾਮ ਤਾਂ ਸਾਨੂੰ ਤਿੰਨ ਤਿੰਨ ਬੁੱਕ ਹੁੰਦੇ ਸੀਗੇ, ਲੋਕ ਕਹਿੰਦੇ ਸੀ ਉਸ ਡੇਟ ਤੇ, ਪਰ ਅਸੀਂ ਇੱਕੋ ਪ੍ਰੋਗਰਾਮ ਲਾਉਂਦੇ ਸੀ। ਦੂਆ ਪ੍ਰੋਗਰਾਮ ਅਸੀਂ ਤਾਂ ਲਾਉਂਦੇ ਸੀਗੇ ਜੇ ਕੋਈ ਰਾਤ ਦਾ ਹੋਵੇ, ਜਿੱਥੇ ਕੋਈ ਪ੍ਰਬੰਧ ਹੋਵੇ ਪੂਰਾ, ਹਾਂ, ਜਿੱਥੇ ਪਹੁੰਚਿਆ ਜਾਵੇ, ਉਹ ਅਸੀਂ ਕਿਤੇ ਕਿਤੇ ਪ੍ਰੋਗਰਾਮ ਦੋ ਲਾਉਂਦੇ ਸੀ, ਨਹੀਂ ਤਾਂ ਇੱਕੋ ਹੀ ਪ੍ਰੋਗਰਾਮ ਲਾਉਂਦੇ ਸੀਗੇ ਜੀ।
ਮਤਲਬ ਤੁਹਾਡਾ ਪਹੁੰਚ ਜਿੱਥੇ ਪਹੁੰਚਿਆ ਜਾਵੇ। ਇੱਕ ਸੱਤਾ ਹੀ ਜਦੋਂ ਜਿਵੇਂ ਨਾ ਸਿੰਗਰ ਗਾਇਕ ਜਦੋਂ ਅਖਾੜੇ ਤੇ ਆਉਂਦੇ ਨੇ, ਉਹ ਅਖਾੜਾ ਸ਼ੁਰੂ ਕਰਨ ਤੋਂ ਪਹਿਲਾਂ ਨਾ ਬੜਾ ਚਿਰ ਰੰਗ ਰੂਪ ਆਪਣਾ ਸੱਜ ਸਵਾਰਦੇ ਰਹਿੰਦੇ ਨੇ, ਚਾਹੇ ਕੁੜੀ ਏ ਚਾਹੇ ਮੁੰਡਾ ਹੈ।
ਜੀ ਜੀ ਜੀ। ਹਾਂਜੀ
ਚਮਕੀਲਾ ਜਦੋਂ ਜਾਂਦਾ ਸੀ ਘਰੋਂ ਘਰ, ਇੱਥੋਂ ਵੀ ਤੁਸੀਂ ਨਾਲ ਤੁਰਦੇ ਹੁੰਦੇ ਸੀ ਉਹਦੇ?
ਹਾਂਜੀ ਹਾਂਜੀ ਹਾਂਜੀ, ਅਸੀਂ ਘਰੋਂ ਜਾ ਤੁਰਨਾ ਜੀ, ਜਮਾਲਪੁਰੋਂ ਇਕੱਠਿਆਂ ਨੂੰ ਤੁਰਨਾ ਹੈ ਜੀ। ਜੇ ਉਹਨੇ ਇੱਧਰ ਨੂੰ ਆਣਾ ਤੇ ਅਸੀਂ ਦਫ਼ਤਰ ਇਕੱਠੇ ਹੋ ਜਾਂਦੇ ਸੀ, ਗੱਡੀ 'ਚ ਬਹਿਣਾ, ਇੱਥੋਂ ਇਕੱਠਿਆਂ ਨੇ ਨਿਕਲਣਾ, ਤੇ ਕੋਈ ਇਹਨਾਂ ਦੀ ਤਿਆਰੀ ਨਹੀਂ ਸੀ ਹੁੰਦੀ। ਚਮਕੀਲਾ ਭਾਜੀ ਨੇ ਕੁੜਤਾ ਤੇ ਚਾਦਰਾ ਲਾਣਾ ਹੁੰਦਾ ਸੀ, ਉੱਥੇ ਜਾ ਕੇ ਕਮਰੇ 'ਚ ਚਾਹ ਪੀਣੀ ਅਸੀਂ ਦਸ ਪੰਦਰਾਂ ਮਿੰਟ, ਤੇ ਅਮਰਜੋਤ ਭੈਣ ਜੀ ਨੇ ਸੂਟ ਪਾਇਆ ਹੁੰਦਾ ਸੀ ਪਹਿਲਾਂ ਹੀ।
ਅੱਛਾ,
ਹਾਂਜੀ, ਬਸ ਉਹਨੇ ਮਾੜੀ ਜੀ ਆਪਣਾ ਮੂੰਹ ਜਿਹਾ ਸਵਾਰ ਕੇ ਬਸ।
ਅਖਾੜੇ 'ਚ ਜਿੱਥੇ ਪਹੁੰਚਦਾ ਸੀ ਚਮਕੀਲਾ, ਉੱਥੇ ਜਾ ਕੇ ਕੁੜਤਾ ਚਾਦਰਾ ਪਾਉਂਦਾ ਸੀ?
ਹਾਂਜੀ, ਉੱਥੇ ਜਾ ਕੇ ਜੀ ਕਮਰੇ ਦੇ ਵਿੱਚ ਪਾਉਣਾ।
ਘਰੋਂ ਕਿਹੜੇ ਕੱਪੜੇ ਪਾਉਂਦੇ, ਪੈਂਟ ਕਮੀਜ਼?
ਹਾਂਜੀ, ਪੈਂਟ ਕਮੀਜ਼ ਪਾ ਕੇ ਜਾਣਾ ਤੇ ਫਿਰ ਉਹੀ ਕੱਪੜੇ ਪਾ ਕੇ ਵਾਪਸ ਅਖਾੜਾ ਲਾ ਕੇ ਆ ਕੇ ਦਫ਼ਤਰ ਦੇ ਆਪਣੇ ਵਿੱਚ ਆ ਕੇ ਫੇਰ ਦੁਬਾਰਾ ਚੇਂਜ ਕਰਨੀ ਵਰਦੀ ਸਟੇਜ, ਹਾਂ, ਫੇਰ ਉਹ ਪੈਂਟ ਕਮੀਜ਼ ਪਾਣੀ।
ਠੀਕ ਹੈ, ਫਿਰ ਕੱਪੜੇ ਬਦਲਦਾ ਸੀ। ਉਹਨੂੰ ਰੰਗ ਕਿਵੇਂ ਦੇ ਪਸੰਦ ਸਨ, ਖਾਣਾ ਕੀ ਪਸੰਦ ਸੀ ਉਹਨੂੰ?
ਉਹ ਦੇਖੋ ਜੀ, ਖਾਣਾ ਇਦਾਂ ਪਈ ਉਹ ਨਾ ਬੰਦਾ ਇੱਕ ਫਕੀਰ ਜਿਹਾ ਬੰਦਾ ਸੀ, ਮੈਂ ਉਹਦੇ ਨਾਲ ਰਹਿ ਕੇ ਮੈਂ ਉਹਦੀ ਰੂਹ ਦੇਖੀ ਆ। ਉਹਨੂੰ ਕੋਈ ਖਾਣ ਦੇ ਨਾਲ ਕੋਈ ਇਦਾਂ ਦਾ ਨਹੀਂ ਸੀਗਾ, ਜਿੱਦਾਂ ਦੀ ਮਰਜ਼ੀ ਦਾਲ ਸਬਜ਼ੀ ਹੋਵੇ ਉਹ ਖਾ ਜਾਂਦਾ ਸੀ। ਕੋਈ ਉਹਦਾ ਦੂਆ ਨਹੀਂ ਵੀ ਤੂੰ ਐਸ ਵੀ ਮੈਂ ਅੱਜ ਵਿਹਲਾ ਆ ਵੀ ਮੈਂ ਆਹ ਚੀਜ਼ ਖਾਣੀ ਆ, ਆਹ ਖਾਣੀ ਆ, ਸ਼ਰਾਬ ਪੀਣੀ ਆ, ਵਿਹਲਾ ਆ ਮੈਂ ਜੋ ਐ ਕਰਾਂ।
ਉਹ ਨਹੀਂ ਸੀ ਇਦਾਂ ਦਾ ਸੀ। ਕਿਤੇ ਉਹਨੂੰ ਕਿਤੇ ਪੈਗ ਲਾਣਾ ਉਹਦਾ ਦਿਲ ਕਰਦਾ ਤੇ ਰਸ ਭਰੀ ਦਾ ਸ਼ਾਮ ਨੂੰ ਲਾਣਾ, ਉਹ ਵੀ ਪ੍ਰੋਗਰਾਮ ਤੋਂ ਆ ਕੇ।
ਦੋਸਤੋ, ਜਿਵੇਂ ਆਪਾਂ ਇਸ ਟਾਈਮ ਗੱਲਬਾਤ ਕਰ ਰਹੇ ਹਾਂ ਸੱਤਾ ਸਤਨੌਰ ਢੋਲਕ ਮਾਸਟਰ, ਜਿਨ੍ਹਾਂ ਨੇ ਅਮਰ ਸਿੰਘ ਚਮਕੀਲਾ ਨਾਲ ਜਦੋਂ ਸਿਖਰਾਂ ਦੇ ਉੱਪਰ ਗਾਇਕੀ ਉਹਨਾਂ ਦੀ ਗੂੰਜ ਰਹੇ ਹਨ ਗੀਤ, ਜਿਸ ਵਕਤ ਇੰਟਰਨੈਟ ਦਾ ਯੁੱਗ ਨਹੀਂ ਸੀ ਬੇਸ਼ੱਕ ਉਸ ਵਕਤ, ਪਰ ਉਹਦੀ ਵਿਦੇਸ਼ਾਂ ਦੇ ਵਿੱਚ ਧਾਕ ਸੀ। ਉਸ ਟਾਈਮ ਵਿਦੇਸ਼ਾਂ ਦੇ ਵਿੱਚ ਵੀ ਬੰਦੇ ਦਾ ਸਿੱਕਾ ਚੱਲਦਾ ਸੀ। ਤੇ ਆਪਾਂ ਸੱਤੇ ਸਤਨੌਰਾਂ ਤੋਂ ਪੁੱਛਾਂਗੇ ਅਮਰਜੋਤ ਜੀ ਦੀ ਰਹਿਣੀ ਬਹਿਣੀ ਉਹਨਾਂ ਦੀ ਕਿਸ ਤਰ੍ਹਾਂ ਹੀ ਘਰ ਪਰਿਵਾਰ ਦੇ ਵਿੱਚ ਜਦੋਂ ਆਪਣੇ ਗੁਰਮੇਲ ਕੌਰ ਜੀ ਨਾਲ ਰਹਿੰਦੇ ਹਨ ਆਪਣੇ ਵੱਡੇ।
ਹਾਂਜੀ ਹਾਂਜੀ, ਦੇਖੋ ਇਦਾਂ ਵੀ ਅਸੀਂ ਅਸੀਂ ਮਤਲਬ ਇਹ ਤਾਂ ਹੈ ਨਹੀਂ ਸੀ ਵੀ ਉਹਨਾਂ ਦੇ ਘਰ ਦੇ ਘਰ ਵਿੱਚ ਜਾਣਾ। ਸਾਨੂੰ ਇੰਨਾ ਪਤਾ ਸੀ ਵੀ ਸਵੇਰ ਨੂੰ ਨਾ ਅਮਰਜੋਤ ਭੈਣ ਜੀ ਨੇ ਕਹਿ ਦੇਣਾ ਵੀ ਅੱਜ ਅਸੀਂ ਮਿਲ ਕੇ ਆਏ ਆ ਗੁਰਮੇਲ ਕੌਰ ਭੈਣ ਜੀ ਨੂੰ।
ਅੱਛਾ,
ਹਾਂਜੀ, ਤੇ ਕਦੀ ਚਮਕੀਲਾ ਭਾਜੀ ਨਾਲ ਆਪ ਕੱਲਿਆਂ ਨੂੰ ਚੱਲ ਜਾਣਾ, ਕਦੀ ਅਮਰਜੋਤ ਨੇ ਇਹਨੂੰ ਜਾਣੀ ਮਿਲਦੇ ਰਹਿੰਦੇ ਸੀ ਉਹਨਾਂ ਨੂੰ।
ਠੀਕ ਹੈ।
ਹਾਂਜੀ
ਜਾਣੀ ਉਦਾਂ ਉਹ ਜਮਾਲਪੁਰ ਰਹਿੰਦੇ ਹਨ, ਇਹ ਦੁੱਗਰੀ ਰਹਿੰਦੇ ਸਨ।
ਹਾਂਜੀ, ਇਹ ਦੁਗਰੀ ਨਹੀਂ ਵੀ ਮਕਾਨ ਦੁਬਾਰਾ ਪਾਇਆ ਸੀ ਤੇ ਉੱਥੇ ਆਉਂਦੇ ਜਾਂਦੇ ਰਹਿੰਦੇ ਸੀਗੇ ਜੀ।
ਠੀਕ। ਸੱਤਾ ਜੀ, ਇੱਕ ਨਾ ਜਿਹੜੀ ਰੰਗਾਂ ਦੀ ਗੱਲ ਹੁੰਦੀ ਹੈ ਜਾਂ ਜਿਵੇਂ ਤਿਆਰ ਹੋਣ ਦੀ ਤੁਸੀਂ ਗੱਲ ਕਰੀਏ, ਇੱਕ ਹੋਰ ਸੁਣਨ ਦੇ ਵਿੱਚ ਆ ਰਹੀ ਹੈ ਵੀ ਉਸ ਵਕਤ ਜਦੋਂ ਉਹ ਪੂਰੇ ਮਰੇ ਆਪਣੇ ਇਹਨਾਂ ਦੀ ਮੌਤ ਹੋਈ ਹੈ, ਉਸ ਵਕਤ ਚਮਕੀਲੇ ਹੋਰੀ ਆਸਾ ਕੀ ਵਾਰ ਦੀ ਬਾਣੀ ਦੀ ਤਿਆਰੀ ਕਰ ਰਹੀ ਸੀ ਅਮਰਜੋਤ।
ਹਾਂਜੀ ਹਾਂਜੀ, ਉਹ ਅਸੀਂ ਇਦਾਂ ਸੀ ਵੀ ਗੱਡੀ ਦੇ ਵਿੱਚ ਅਸੀਂ ਹੱਸਦੇ ਹੁੰਦੇ ਸੀਗੇ ਵੀ ਹੁਣ ਮਾਹੌਲ ਹੋ ਗਿਆ ਖਰਾਬ ਤੇ ਅਸੀਂ ਅ, ਅਮਰਜੋਤ ਭੈਣ ਜੀ ਨਾਲ, ਚਮਕੀਲਾ ਭਾਜੀ ਨਾਲ ਅਸੀਂ ਕਹਿਣਾ ਭਾਜੀ ਕੀਰਤਨ ਕਰਨ ਲੱਗ ਪਈਏ ਅਸੀਂ।
ਅੱਛਾ ਅੱਛਾ
ਅਸੀਂ ਕੀਰਤਨੇ ਕਰਨ ਲੱਗ ਪੈਣਾ, ਦਾੜੀਆਂ ਵਧਾ ਲਓ।
ਅੱਛਾ,
ਹਾਂਜੀ, ਚਮਕੀਲਾ ਭਾਜੀ ਨੇ ਹੱਸਣਾ, ਕਹਿਣਾ ਮੇਰੇ ਤਾਂ ਦਾੜੀ ਇੱਥੇ ਲੰਬੀ ਲੰਬੀ ਜਿਹੀ ਆਣੀ ਆ, ਸਾਈਡਾਂ ਤੇ ਤਾਂ ਹੈ ਨਹੀਂ।
ਹਾਂ, ਅੱਛਾ, ਠੀਕ ਹੈ।
ਹਾਂਜੀ, ਤੇ ਅਮਰਜੋਤ ਭੈਣ ਜੀ ਨੇ ਕਹਿਣਾ ਕੋਈ ਨਹੀਂ ਕੋਈ ਨਹੀਂ, ਲੈ ਦਿਆਂਗੇ ਦਾੜੀ ਤੁਹਾਨੂੰ ਹੋਰ।
ਤੁਹਾਡੇ ਪਿੱਛੇ ਸੱਤਾ ਜੀ ਆ ਵੇਖੋ ਖੜਾ ਵੀ ਹੈ ਚਮਕੀਲੇ ਵਾਲੇ ਸਟਾਈਲ 'ਚ ਮੱਖਣ ਸਿੰਘ।
ਆਹੋ। ਹਾਂਜੀ
ਤੇ ਅੱਛਾ, ਤੂੰ ਉਹ ਫਿਰ ਚਮਕੀਲਾ ਮਜ਼ਾਕ ਵੀ ਜਾਣੀ ਕਰ ਲੈਂਦਾ ਸੀ, ਕਹਿੰਦਾ ਮੇਰੀ ਦਾੜੀ ਵੱਡੀ ਵੱਡੀ, ਕਹਿੰਦਾ
ਹਾਂਜੀ, ਅਸੀਂ ਹੱਸਦੇ ਖੇਡਦੇ ਰਹਿੰਦੇ ਸੀ ਗੱਡੀ 'ਚ ਵੀ। ਕੋਈ ਨਹੀਂ, ਉਹ ਕਹਿੰਦੀ ਤੈਨੂੰ ਲੈ ਦਿਆਂਗੇ, ਉਹਦੀ ਇੰਨੀ ਕੁ ਦਾੜੀ ਹੁੰਦੀ ਸੀ ਥੱਲੇ।
ਇੰਨੇ। ਅੱਛਾ, ਬਾਕੀ ਕੀ ਅਮਰਜੋਤ ਕੀ ਕਹਿੰਦੇ ਵੀ ਸੈਦਾਂ
ਹਾਂਜੀ, ਉਹ ਕਹਿੰਦੀ ਕੋਈ ਨਹੀਂ ਤੁਹਾਨੂੰ ਲੈ ਦਿਆਂਗੇ, ਦਾੜੀ ਮਿਲ ਜਾਂਦੀ ਹੈ ਬਣੀ ਬਣਾਈ।
ਫੁੱਲ?
ਆਹੋ ਆਹੋ, ਹਾਂ, ਬਸ ਇਦਾਂ ਦੀਆਂ ਗੱਲਾਂ ਹੱਸਦੇ ਹੁੰਦੇ ਸੀ।
ਠੀਕ ਹੈ। ਤੁਹਾਨੂੰ ਸੱਚੀ ਮੁੱਚੀ ਇਦਾਂ ਉੱਥੇ ਤੋਂ ਜਦੋਂ ਤੁਸੀਂ ਇਸ ਤਰ੍ਹਾਂ ਇੰਨਾ ਸਿਖਰ ਤੇ ਮਜ਼ਾਕ ਕਰਦੇ, ਇਹ ਸੋਚਿਆ ਸੀ ਵੀ ਸਾਡੇ ਯਾਰ ਨੂੰ ਸਾਥੀ ਤੇ ਗੋਲੀ ਵੱਜਣੀ ਹੈ?
ਨਹੀਂ ਜੀ, ਦੇਖੋ ਸਾਨੂੰ ਇੰਨਾ ਪਤਾ ਸੀਗਾ, ਇਹ ਨਹੀਂ ਸੀ ਪਤਾ ਭਈ ਇਹ ਇਕੱਲੇ ਨਹੀਂ ਜਾਣਾ, ਮੈਨੂੰ ਛੱਡ ਜਾਣਾ। ਸਾਨੂੰ ਇੰਨਾ ਸੀ ਭਈ ਅਸੀਂ ਵੀ ਉਹਦੇ ਨਾਲ ਹੀ ਜਾਣਾ, ਆਹ ਸੀਗਾ ਸਾਨੂੰ। ਹਾਂ, ਭਈ ਸਾਡਾ ਇਕੱਠਾ ਹੀ। ਸਾਨੂੰ ਕਈ ਵਾਰੀ ਕਿਹਾ ਸਟੇਜ ਤੇ ਜਾਣ ਤੋਂ ਪਹਿਲਾਂ ਕਈਆਂ ਬੰਦਿਆਂ ਨਾ, ਇਹ ਨਹੀਂ ਸੀ ਸਾਨੂੰ ਪਤਾ ਵੀ ਕੌਣ ਹੁੰਦਾ, ਭਾਵੇਂ ਆਮ ਬੰਦਾ ਹੀ ਉਹ ਮੁੱਛਾਂ ਨੂੰ ਬਟਾ ਦੇ ਕੇ ਕਹਿਣਾ ਅੱਜ ਤੁਹਾਡੀ ਸਾਲਿਓ ਗੱਡੀ ਨੂੰ ਅੱਗ ਲਾਣੀ ਆ, ਹਾਂਜੀ ਅੱਜ ਤੁਹਾਨੂੰ ਐਂ ਕਰਨੀ ਆ। ਉਹ ਸਟੇਜ ਤੇ ਅਸੀਂ ਜਿਸ ਵੇਲੇ ਜਾਂਦੇ ਸੀ ਨਾ, ਰੱਬ ਵੱਲੋਂ ਅਸੀਂ ਭੁੱਲ ਜਾਂਦੇ ਸੀ। ਮਰਨ ਮਰਾਨ ਦਾ ਸਾਨੂੰ ਉਹਦੇ ਡਰ ਨਹੀਂ ਸੀ ਹੁੰਦਾ। ਸਟੇਜ ਤੋਂ ਬਾਅਦ ਫਿਰ ਜਦ ਅਸੀਂ ਨਾ ਤੁਰਦੇ ਸੀ, ਫਿਰ ਸਾਨੂੰ ਡਰ ਪੈਦਾ ਹੁੰਦਾ ਸੀ ਕੋਈ ਰਸਤੇ 'ਚ ਨਾ ਖੜਾ ਹੋਵੇ, ਸਾਡੇ ਗੋਲੀ ਨਾ ਮਾਰ ਦੇਵੇ। ਹਾਂਜੀ, ਜਾਣੀ ਇਦਾਂ ਦੀ ਦਹਿਸ਼ਤ ਸੀਗੀ ਉਹ।
ਤੁਸੀਂ ਚਮਕੀਲੇ ਨਾਲ ਗੱਡੀ ਦੇ, ਜੇ ਆਪਾਂ ਠੇਠ ਪੰਜਾਬੀ ਚ ਕਹੀਏ, ਹੂੰਟੇ ਮਾਟੇ ਲਏ ਨੇ, ਗੱਡੀ ਦੇ ਵਿੱਚ ਹੀ ਜਾਂਦੇ ਹੁੰਦੇ ਸੀ ਉਹਨਾਂ ਨਾਲ?
ਹਾਂਜੀ ਹਾਂਜੀ ਹਾਂਜੀ, ਗੱਡੀ ਦੇ ਵਿੱਚ ਹੀ।
ਤੁਹਾਡੇ ਕਦੇ ਉਹ ਦਿਲ ਤੇ ਨਹੀਂ ਆਈ? ਕਿਉਂਕਿ ਉੱਨੀ ਸੌ ਅਠਾਸੀ ਤੱਕ ਵੀ ਬਹੁਤੀਆਂ ਗੱਡੀਆਂ ਨਹੀਂ ਸਨ ਹੁੰਦੀਆਂ ਲੋਕਾਂ ਕੋਲ, ਆਮ ਲੋਕ ਤਾਂ ਸਾਈਕਲਾਂ ਤੇ ਫਿਰਦੇ ਨੇ, ਮੋਟਰਸਾਈਕਲ ਵੀ ਘੱਟ ਹੀ ਸਨ।
ਹਾਂਜੀ।